ਮੇਰਾ ਪੁੱਤ ਠੀਕ ਆ, ਮੇਰਾ ਪੁੱਤ ਠੀਕ ਆ। ਹਾਏ ਮੇਰੀ ਮਾੜੀ ਕਰਕੇ ਸਾਡੇ ਨਾਲ ਬਹੁਤ ਮਾੜੀ ਕੀਤੀ।
ਛੋਟੇ ਵੀਰ, ਕੀ ਗੱਲ ਬਣੀ ਅੱਜ? ਕ- ਕੀ ਨਾਂ ਸੀ ਤੇਰੇ ਭਰਾ ਦਾ, ਕਿੱਥੇ ਚੱਲਿਆ ਸੀਗਾ?
ਡਿਊਟੀ ਚੱਲਿਆ ਸੀਗਾ, ਨੈਸਲੇ ਜੋਬ ਕਰਦਾ ਵਾ। ਇਹ ਇਹਨੂੰ ਇਹ ਮੁੰਡਾ ਸਰਪੰਚ ਆ ਸਾਡੇ ਪਿੰਡ ਦਾ ਇੰਦਰਪਾਲਾ, ਮੌਜੂਦਾ ਸਰਪੰਚ, ਉਹਨੂੰ ਸਾਰਾ ਕੁਝ ਪਤਾ ਵਾ। ਉਹਨੇ ਉਹਨਾਂ ਉਹਦਾ ਹੱਥ ਆ ਪੂਰਾ ਵਿੱਚ, ਬੰਦੇ ਹੋਰ ਆ ਵਿੱਚ।
ਕਿੰਨੇ ਕੁ ਜਾਣੇ ਸੀ, ਕਿੰਨੇ ਵਜੇ ਘਟਨਾ ਵਾਪਰੀ?
ਸੁਬਾਹ ਸਾਢੇ ਛੇ ਵਜੇ ਦੀ ਗੱਲ ਆ, ਸਾਢੇ ਛੇ ਵਜੇ ਜਾਂਦੇ ਸੀਗੇ ਡਿਊਟੀ।
ਤੇ ਕੰਮ ਹੋਇਆ, ਛੇ ਪਚਵੰਜਾ ਤੇ ਗੋਲੀਆਂ ਵੱਜੀਆਂ ਵਾ, ਹੁਣ ਅਸੀਂ ਉਹ ਵੀ ਮਾਰਨੇ ਆ।
ਗੋਲੀਆਂ ਪੰਦਰਾਂ ਵੀਹ ਵੱਜੀਆਂ ਗੋਲੀਆਂ।
ਕੋਈ ਰੰਜਿਸ਼ ਸੀ ਪੁਰਾਣੀ ਕਿ?
ਰੰਜਿਸ਼ ਸੀ, ਪ- ਪਿੰਡ 'ਚ ਹੀ ਲੱਗਦੀ ਬਹੁਤ ਸੀਗੀ, ਪਾਰਟੀ ਬਾਜੀ ਕਰਕੇ ਤਾਂ ਹੋਇਆ ਕੰਮ। ਉਹ ਇੰਦਰਪਾਲਾ ਜਿਹੜਾ ਸਰਪੰਚ ਆ, ਉਹਨੂੰ ਸਾਰਾ ਕੁਝ ਪਤਾ ਵਾ, ਉਹਨੂੰ ਸਾਰਾ ਕੁਝ ਪਤਾ ਵਾ।
ਸਾਰਾ ਕੁਝ ਬਈ, ਸਿੱਧੀ ਗੱਲ। ਇੱਧਰ ਬਈ ਮੇਰੇ ਵਾਲੀ ਮਾਰ ਕੈਮਰਾ।
ਮੇਰਾ ਨਾਂ ਹੈਪੀ ਆ ਜੀ।
ਅੱਜ ਮੌਤ ਹੋਈ ਆ, ਕੀ ਲੱਗਦਾ ਤੁਹਾਡਾ?
ਮੇਰਾ ਤਾਏ ਦਾ ਮੁੰਡਾ ਜੀ, ਭਰਾ ਜੀ ਮੇਰਾ।
ਕਿਵੇਂ ਘਟਨਾ ਵਾਪਰੀ, ਕਿੱਥੇ ਵਾਪਰੀ ਇਹ ਘਟਨਾ?
ਬਟਨਾ ਜੀ, ਆ ਪਿੰਡ ਹੀ ਨਿਕਲਦੇ ਆ ਸੁੱਖ ਡਾਕਟਰ ਦੁਕਾਨ ਕੋਲੇ ਤੇ ਉੱਥੋਂ ਵਿੱਚ ਗੱਡੀ ਮਾਰੀ। ਪਹਿਲਾਂ ਡਿਊਟੀ ਚੱਲੇ ਸੀ, ਨੈਸਲੇ ਡਿਊਟੀ ਕਰਦੇ ਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਛੇ ਕੁ ਵਜੇ ਦੀ ਆਈ, ਸਾਢੇ ਪੰਜ ਛੇ ਵਜੇ ਦੀ। ਤੇ ਬੰਦੇ ਦੋ ਦੋ ਗੱਡੀ ਮਾਰੀ ਵਿੱਚ ਦੋ ਦੋ ਬੰਦੇ ਦੋ ਬੰਦੇ ਸੀਗੇ ਜੀ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀ? ਫਾਇਰ ਕਰਕੇ ਮਾਰੇ?
ਹਾਂਜੀ ਹਾਂਜੀ, ਫਾਇਰ ਮਾਰੇ ਦੋਵੇਂ ਸ਼ੀਸ਼ਿਆਂ 'ਚ।
ਪੁਲਿਸ ਵੱਲੋਂ ਕੋਈ ਇਨਸਾਫ ਦਵਾਇਆ ਗਿਆ?
ਇਨਸਾਫ ਹਜੇ ਕੋਈ ਨਹੀਂ ਹੋਇਆ, ਤਾਂ ਆ ਕੇ ਪੈਰਵਾਈ ਕੀਤੀ ਉਹਨਾਂ, ਇਨਸਾਫ ਕੋਈ ਨਹੀਂ ਹੋਇਆ ਹੈ। ਕਿਰਾਏ ਮੌਕੇ ਤੇ ਪਹੁੰਚ ਗਏ।
ਛੋਟੇ ਵੀਰ, ਕੀ ਗੱਲ ਬਣੀ ਅੱਜ? ਕ- ਕੀ ਨਾਂ ਸੀ ਤੇਰੇ ਭਰਾ ਦਾ, ਕਿੱਥੇ ਚੱਲਿਆ ਸੀਗਾ?
ਡਿਊਟੀ ਚੱਲਿਆ ਸੀਗਾ, ਨੈਸਲੇ ਜੋਬ ਕਰਦਾ ਵਾ। ਇਹ ਇਹਨੂੰ ਇਹ ਮੁੰਡਾ ਸਰਪੰਚ ਆ ਸਾਡੇ ਪਿੰਡ ਦਾ ਇੰਦਰਪਾਲਾ, ਮੌਜੂਦਾ ਸਰਪੰਚ, ਉਹਨੂੰ ਸਾਰਾ ਕੁਝ ਪਤਾ ਵਾ। ਉਹਨੇ ਉਹਨਾਂ ਉਹਦਾ ਹੱਥ ਆ ਪੂਰਾ ਵਿੱਚ, ਬੰਦੇ ਹੋਰ ਆ ਵਿੱਚ।
ਕਿੰਨੇ ਕੁ ਜਾਣੇ ਸੀ, ਕਿੰਨੇ ਵਜੇ ਘਟਨਾ ਵਾਪਰੀ?
ਸੁਬਾਹ ਸਾਢੇ ਛੇ ਵਜੇ ਦੀ ਗੱਲ ਆ, ਸਾਢੇ ਛੇ ਵਜੇ ਜਾਂਦੇ ਸੀਗੇ ਡਿਊਟੀ।
ਤੇ ਕੰਮ ਹੋਇਆ, ਛੇ ਪਚਵੰਜਾ ਤੇ ਗੋਲੀਆਂ ਵੱਜੀਆਂ ਵਾ, ਹੁਣ ਅਸੀਂ ਉਹ ਵੀ ਮਾਰਨੇ ਆ।
ਗੋਲੀਆਂ ਪੰਦਰਾਂ ਵੀਹ ਵੱਜੀਆਂ ਗੋਲੀਆਂ।
ਕੋਈ ਰੰਜਿਸ਼ ਸੀ ਪੁਰਾਣੀ ਕਿ?
ਰੰਜਿਸ਼ ਸੀ, ਪ- ਪਿੰਡ 'ਚ ਹੀ ਲੱਗਦੀ ਬਹੁਤ ਸੀਗੀ, ਪਾਰਟੀ ਬਾਜੀ ਕਰਕੇ ਤਾਂ ਹੋਇਆ ਕੰਮ। ਉਹ ਇੰਦਰਪਾਲਾ ਜਿਹੜਾ ਸਰਪੰਚ ਆ, ਉਹਨੂੰ ਸਾਰਾ ਕੁਝ ਪਤਾ ਵਾ, ਉਹਨੂੰ ਸਾਰਾ ਕੁਝ ਪਤਾ ਵਾ।
ਸਾਰਾ ਕੁਝ ਬਈ, ਸਿੱਧੀ ਗੱਲ। ਇੱਧਰ ਬਈ ਮੇਰੇ ਵਾਲੀ ਮਾਰ ਕੈਮਰਾ।
ਮੇਰਾ ਨਾਂ ਹੈਪੀ ਆ ਜੀ।
ਅੱਜ ਮੌਤ ਹੋਈ ਆ, ਕੀ ਲੱਗਦਾ ਤੁਹਾਡਾ?
ਮੇਰਾ ਤਾਏ ਦਾ ਮੁੰਡਾ ਜੀ, ਭਰਾ ਜੀ ਮੇਰਾ।
ਕਿਵੇਂ ਘਟਨਾ ਵਾਪਰੀ, ਕਿੱਥੇ ਵਾਪਰੀ ਇਹ ਘਟਨਾ?
ਬਟਨਾ ਜੀ, ਆ ਪਿੰਡ ਹੀ ਨਿਕਲਦੇ ਆ ਸੁੱਖ ਡਾਕਟਰ ਦੁਕਾਨ ਕੋਲੇ ਤੇ ਉੱਥੋਂ ਵਿੱਚ ਗੱਡੀ ਮਾਰੀ। ਪਹਿਲਾਂ ਡਿਊਟੀ ਚੱਲੇ ਸੀ, ਨੈਸਲੇ ਡਿਊਟੀ ਕਰਦੇ ਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਛੇ ਕੁ ਵਜੇ ਦੀ ਆਈ, ਸਾਢੇ ਪੰਜ ਛੇ ਵਜੇ ਦੀ। ਤੇ ਬੰਦੇ ਦੋ ਦੋ ਗੱਡੀ ਮਾਰੀ ਵਿੱਚ ਦੋ ਦੋ ਬੰਦੇ ਦੋ ਬੰਦੇ ਸੀਗੇ ਜੀ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀ? ਫਾਇਰ ਕਰਕੇ ਮਾਰੇ?
ਹਾਂਜੀ ਹਾਂਜੀ, ਫਾਇਰ ਮਾਰੇ ਦੋਵੇਂ ਸ਼ੀਸ਼ਿਆਂ 'ਚ।
ਪੁਲਿਸ ਵੱਲੋਂ ਕੋਈ ਇਨਸਾਫ ਦਵਾਇਆ ਗਿਆ?
ਇਨਸਾਫ ਹਜੇ ਕੋਈ ਨਹੀਂ ਹੋਇਆ, ਤਾਂ ਆ ਕੇ ਪੈਰਵਾਈ ਕੀਤੀ ਉਹਨਾਂ, ਇਨਸਾਫ ਕੋਈ ਨਹੀਂ ਹੋਇਆ ਹੈ। ਕਿਰਾਏ ਮੌਕੇ ਤੇ ਪਹੁੰਚ ਗਏ।